ਸਾਰੀ ਟਿਊਸ਼ਨ ਫੀਸ ਤੁਹਾਡੀ ਵੀਜ਼ਾ ਲੱਗਣ ਤੋਂ ਬਾਅਦ ਜਾਂਦੀ ਹੈ।
ਸਰ, ਸਟੱਡੀ ਵੀਜ਼ੇ 'ਚ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਫੰਡਸ।
ਜੀ।
ਕਿੰਨੇ ਕੁ ਫੰਡਸ ਦੀ ਰਿਕੁਆਇਰਮੈਂਟ ਹੈ? ਹਾਂਜੀ।
ਸੋ ਅੱਜ ਅਗਰ ਕਿਸੇ ਲਈ ਅਗਰ ਪੀਆਰ ਦੀ ਆਪਸ਼ਨ ਜਾਂ ਗ੍ਰੀਨ ਕਾਰਡ ਦੀ ਆਪਸ਼ਨ ਯੂਐਸਏ ਦੀ ਖੁੱਲੀ ਹੈ, ਤਾਂ ਸਿਰਫ ਔਰ ਸਿਰਫ ਸਟੂਡੈਂਟਸ ਹੈਗੇ, ਸਟੂਡੈਂਟ ਨੂੰ ਵੱਡੀ ਗਿਣਤੀ ਦੇ ਵਿੱਚ ਵੀਜ਼ਾ ਦਿੱਤੇ ਜਾ ਰਹੇ।
ਵੀ ਜਿਹੜਾ ਨੈਕਸਟ ਇਨਟੇਕ ਹੈ, ਉਹ ਕਦੋਂ ਹੈ, ਕਿਹੜੇ ਕਿਹੜੇ ਮੰਥ ਵਿੱਚ ਹੈ?
ਜੀ, ਜੀ, ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਹੋ ਢਿੱਲੋਂ ਦੇ ਨਾਲ ਤੇ Dastak TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਵੀਜ਼ਾਸ ਨੂੰ ਲੈ ਕੇ ਸੀਰੀਜ਼ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਤੁਹਾਨੂੰ ਅਲੱਗ-ਅਲੱਗ ਕੰਟਰੀ ਦੀ ਇਨਫੋਰਮੇਸ਼ਨ ਦੇ ਰਹੇ ਹਾਂ ਵੀਜ਼ਾਸ ਦੀ। ਤੇ ਇਸੇ ਤਰ੍ਹਾਂ ਅੱਜ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ ਯੂ ਐਸ ਏ ਦੇ ਸਟੱਡੀ ਵੀਜ਼ਾ ਬਾਰੇ। ਤੇ ਤੁਹਾਨੂੰ ਪਤਾ ਹੈ, ਹਮੇਸ਼ਾ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਵੀਜ਼ਾਸ ਦੇ ਮਾਹਿਰ ਅਮਿਤ ਬੁੰਦੇਲਾ ਜੀ ਤੁਹਾਡੇ ਰੂਬਰੂ ਹੋਣਗੇ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ।
Thank you, thank you very much.
Sir, ਅੱਜ ਦਾ ਅੱਜ ਦਾ ਟੌਪਿਕ ਹੈਗਾ U S A study visa.
ਜੀ।
ਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ U S A study visa ਲਈ ਕੀ ਕੀ ਰਿਕੁਆਇਰਮੈਂਟਸ ਨੇ?
ਸੋ ਬਾਕੀ ਜਿਹੜੀ ਕੰਟਰੀਜ਼ ਦੇ ਅੱਗੇ ਸਟੱਡੀ ਵੀਜ਼ਾ ਦੀ ਜਿਹੜੀ ਰਿਕੁਆਇਰਮੈਂਟਸ ਹੁੰਦੀ ਆ, ਉਹੀ ਰਿਕੁਆਇਰਮੈਂਟਸ ਯੂ ਐਸ ਏ ਦੀ ਵੀ ਹੈਗੀਆਂ। ਸੋ ਬੇਸਿਕਲੀ ਤੁਹਾਨੂੰ ਬਾਰ੍ਹਵੀਂ ਪਾਸ ਹੋਣਾ ਚਾਹੀਦਾ, ਤੁਹਾਡੇ ਪੰਜਾਹ ਪੰਜਾਹ ਫੀਸਦੀ ਨੰਬਰ ਹੋਣੇ ਚਾਹੀਦੇ ਨੇ। ਇਹਦੇ ਵਿੱਚ ਆਈਲਟਸ ਜਾਂ ਪੀਟੀਈ ਵਗੈਰਾ ਦੀ ਰਿਕੁਆਇਰਮੈਂਟ ਨਹੀਂ ਹੈਗੀ। ਹਾਲਾਂਕਿ ਅਗਰ ਤੁਸੀਂ ਆਈਲਟਸ ਕੀਤਾ ਹੋਇਆ ਤਾਂ ਜ਼ਿਆਦਾ ਬੈਟਰ ਹੈਗਾ, ਲੇਕਿਨ ਅਗਰ ਤੁਸੀਂ ਆਈਲਟਸ ਨਹੀਂ ਕੀਤਾ ਔਰ ਅਪਲਾਈ ਕਰਨਾ ਚਾਹੁੰਦੇ ਹੋ ਯੂ ਐਸ ਏ ਦਾ, ਤੁਹਾਡੀ ਜਿਹੜਾ ਪਲੱਸ ਟੂ ਤੁਸੀਂ ਕੀਤਾ ਇੰਗਲਿਸ਼ ਮੀਡੀਅਮ ਦੇ ਵਿੱਚ ਹੋਣੀ ਚਾਹੀਦੀ ਹੈ। ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਤਾਂ ਉਹ ਵੀ ਇੰਗਲਿਸ਼ ਮੀਡੀਅਮ ਦੇ ਵਿੱਚ ਹੋਣੀ ਚਾਹੀਦੀ ਹੈ, ਯਾਨੀ ਕਿ ਤੁਹਾਡਾ ਮੀਡੀਅਮ ਆਫ ਇੰਸਟਰਕਸ਼ਨ ਜਿਹੜਾ ਹੈਗਾ ਅੰਗਰੇਜ਼ੀ ਦੇ ਵਿੱਚ ਹੋਣਾ ਚਾਹੀਦਾ ਔਰ ਇਸ ਦੀ ਬਕਾਇਦਾ ਇੰਸਟੀਚਿਊਟ ਤੋਂ ਤਸਦੀਕ ਹੋਣੀ ਚਾਹੀਦੀ ਹੈ। ਸੋ ਇਹ ਸਾਰੀ ਰਿਕੁਆਇਰਮੈਂਟਸ ਦੇ ਨਾਲ ਈਜ਼ੀਲੀ ਤੁਸੀਂ ਆਪਣਾ ਯੂ ਐਸ ਏ ਦਾ ਵੀਜ਼ਾ ਅਪਲਾਈ ਕਰ ਸਕਦੇ ਹੋ।
ਜੀ ਸਰ, ਸਟੱਡੀ ਵੀਜ਼ੇ 'ਚ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਫੰਡਸ।
ਜੀ। ਜੀ।
ਕਿੰਨੇ ਕੁ ਫੰਡਸ ਦੀ ਰਿਕੁਆਇਰਮੈਂਟ ਹੈ?
ਦੇਖੋ, ਫੰਡਸ ਦੀ ਰਿਕੁਆਇਰਮੈਂਟ ਯੂ ਐਸ ਏ ਦੇ ਵਿੱਚ ਹਿਊਜ ਰਹਿੰਦੀ ਹੈ, ਕਾਫੀ ਵੱਡੀ ਰਿਕੁਆਇਰਮੈਂਟ ਰਹਿੰਦੀ ਹੈ, ਕਿਉਂਕਿ ਇੱਥੇ ਦੀ ਯੂਨੀਵਰਸਿਟੀ ਜਿਹੜੀ ਹੈਗੀ ਹੈ, ਐਕਚੁਅਲੀ ਤੁਸੀਂ ਦੋ ਜਾਂ ਤਿੰਨ ਯੂ- ਚਾਰ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰਦੇ ਹੋ ਇੱਥੇ, ਉਹ ਬੈਨੀਫੀਸ਼ੀਅਲ ਇਸ ਲਈ ਹੈ ਤੁਹਾਡੇ ਲਈ ਕਿਉਂਕਿ ਜਿੱਥੇ ਫੀਸ ਜ਼ਿਆਦਾ ਹੈਗੀ ਹੈ, ਉੱਥੇ ਚਾਂਸਸ ਹੈਗੇ ਕਿ ਤੁਹਾਨੂੰ ਵੀਜ਼ਾ ਦੀ ਪਰਸੈਂਟੇਜ ਰੇਸ਼ੋ ਤੁਹਾਡੀ ਹਾਈ ਰਹੇਗੀ।
ਹਾਂਜੀ।
ਉੱਥੇ ਜਾ ਕੇ ਤੁਸੀਂ ਆਪਣੀ ਯੂਨੀਵਰਸਿਟੀ ਓਬਵੀਅਸਲੀ ਚੇਂਜ ਕਰ ਸਕਦੇ ਹੋ। ਸੋ ਇੱਥੋਂ ਜੇ ਤੁਸੀਂ ਜਿੰਨੀ ਮਹਿੰਗੀ ਯੂਨੀਵਰਸਿਟੀ ਚੂਜ਼ ਕਰਕੇ ਜਾਓਗੇ, ਉਨੇ ਹੀ ਤੁਹਾਨੂੰ ਫੰਡਸ ਜ਼ਿਆਦਾ ਰਿਕੁਆਇਰਮੈਂਟ ਰਹੇਗੀ, ਕਿਉਂਕਿ ਉੱਥੇ ਰਹਿਣ ਸਹਿਣ ਦੇ ਵੀ ਤੁਹਾਨੂੰ ਫੰਡ ਚਾਹੀਦੇ ਨੇ।
ਹਾਂਜੀ।
ਸੋ ਇਹ ਪੱਚੀ ਤੋਂ ਤੀਹ ਲੱਖ ਤੋਂ ਲੈ ਕੇ ਚਾਲੀ ਲੱਖ ਤੱਕ ਵੀ ਫੰਡਸ ਦੀ ਰਿਕੁਆਇਰਮੈਂਟ ਜਿਹੜੀ ਹੈਗੀ ਰਹਿ ਸਕਦੀ ਹੈਗੀ ਹੈ। ਲੇਕਿਨ ਇਹਦੇ ਵਿੱਚ ਇਹ ਨਹੀਂ ਹੈ ਕਿ ਤੁਹਾਨੂੰ ਬਹੁਤ ਜ਼ਿਆਦਾ ਪੁਰਾਣੇ ਫੰਡ ਚਾਹੀਦੇ। ਚਾਹੇ ਤੁਸੀਂ ਅੱਜ ਹੀ ਆਪਣੇ ਅਕਾਊਂਟ ਦੇ ਵਿੱਚ ਓਨਾ ਪੈਸਾ ਪਵਾ ਦਿਓ, ਉਹ ਵੀ ਫੰਡਸ ਤੁਹਾਡੇ ਕੰਮ ਕਰਨਗੇ ਤੁਹਾਡੀ ਆਈ ਟਵੰਟੀ ਦੇ ਲਈ।
ਹਾਂਜੀ।
ਜੀ।
ਤੇ ਸਰ, ਦਰਸ਼ਕ ਪੁੱਛਣਾ ਚਾਹੁੰਦੇ ਨੇ ਵੀ ਜਿਹੜਾ ਨੈਕਸਟ ਇਨਟੇਕ ਹੈ, ਉਹ ਕਦੋਂ ਹੈ, ਕਿਹੜੇ ਕਿਹੜੇ ਮੰਥ ਵਿੱਚ ਹੈ?
ਜੀ, ਜੀ। ਦੇਖੋ, ਹੁਣ ਜਿਹੜਾ ਨੈਕਸਟ ਇਨਟੇਕ ਹੈਗਾ ਤਾਂ ਉਹ ਡੈਫੀਨਿਟਲੀ ਜੈਨ ਇਨਟੇਕ ਹੈਗਾ, ਲੇਕਿਨ ਹੁਣ ਉਹਦੇ ਲਈ ਅਸੀਂ ਥੋੜੇ ਜਿਹੇ ਲੇਟ ਹੈਗੇ ਆ ਕਿਉਂਕਿ ਆਲਮੋਸਟ ਜਨਵਰੀ ਆਉਣ ਵਾਲਾ।
ਜੀ।
ਸੋ ਜਿਹੜਾ ਨੈਕਸਟ ਇਨਟੇਕ ਹੈਗਾ, ਮਾਰਚ ਦਾ ਵੀ ਹੈਗਾ, ਅਪ੍ਰੈਲ ਦਾ ਵੀ ਹੈਗਾ, ਮਈ ਦਾ ਵੀ ਹੈਗਾ, ਉਹ ਅਲੱਗ-ਅਲੱਗ ਕੋਰਸਿਸ ਔਰ ਕਾਲਜਿਸ ਤੇ ਡਿਪੈਂਡ ਕਰਦਾ। ਸੋ ਉਹ ਵਾਲਾ ਇਨਟੇਕ ਤੁਸੀਂ ਜ਼ਰੂਰ ਫੋਲੋ ਕਰ ਸਕਦੇ ਹੋ। ਮੈਨੂੰ ਲੱਗਦਾ ਛੇਤੀ ਤੋਂ ਛੇਤੀ ਜਿੰਨਾ ਸਟੂਡੈਂਟਸ ਐਕਸ਼ਨ ਲੈਣ ਇਸ ਚੀਜ਼ ਤੇ, ਤਾਂ ਉਹਨਾਂ ਨੂੰ ਨੇੜੇ ਦਾ ਆਪਣਾ ਜਿਹੜਾ ਹੈ ਇਨਟੇਕ ਮਿਲ ਸਕਦਾ। ਉਹ ਬਾਕੀ ਉਹਨਾਂ ਤੇ ਡਿਪੈਂਡ ਕਰੇਗਾ ਕਿ ਕਿਹੜੇ ਕੋਰਸਿਸ ਉਹ ਚੂਜ਼ ਕਰਨਾ ਚਾਹੁੰਦੇ ਨੇ।
ਹਾਂਜੀ, ਤੇ ਇੱਕ ਚੀਜ਼ ਇਹ ਆ ਵੀ ਆਪਾਂ ਐਡਸ ਵੇਖਦੇ ਹਾਂ, ਉੱਥੇ ਲਿਖਿਆ ਹੁੰਦਾ ਕਿ ਪੇ ਆਫਟਰ ਵੀਜ਼ਾ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਜੀ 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 ਬਿਲਕੁਲ, ਸਭ ਤੋਂ ਅੱਛੀ ਗੱਲ ਯੂ ਐਸ ਏ ਦੀ ਇਹੀ ਹੈ ਕਿ ਇਹਦੇ ਵਿੱਚ ਸਾਰੀ ਟਿਊਸ਼ਨ ਫੀਸ ਤੁਹਾਡੀ ਵੀਜ਼ਾ ਲੱਗਣ ਤੋਂ ਬਾਅਦ ਜਾਂਦੀ ਹੈ।
ਹਾਂਜੀ।
ਵੀਜ਼ਾ ਲੱਗਣ ਤੋਂ ਬਾਅਦ ਇਹਦਾ ਮਤਲਬ ਹੈਗਾ ਕਿ ਤੁਸੀਂ ਯੂ ਐਸ ਏ ਪਹੁੰਚ ਕੇ ਵੀ ਆਪਣੀ ਜਿਹੜੀ ਹੈਗੀ ਫੀਸ ਦੇ ਸਕਦੇ ਹੋ। ਤੁਹਾਨੂੰ ਇੰਡੀਆ ਦੇ ਵਿੱਚ ਪੇ ਕਰਨ ਦੀ ਜ਼ਰੂਰਤ ਨਹੀਂ ਹੈ, ਉੱਥੇ ਹੀ ਜਾ ਕੇ ਤੁਸੀਂ ਪੇ ਕਰ ਸਕਦੇ ਹੋ।
ਹਾਂਜੀ। ਹੂੰ ਹੂੰ।
ਔਰ ਜਿਸ ਤਰ੍ਹਾਂ ਮੈਂ ਦੱਸਿਆ, ਤੁਹਾਡੇ ਕੋਲ ਕਾਲਜ ਚੇਂਜ ਕਰਨ ਦੀ ਵੀ ਆਪਸ਼ਨ ਹੁੰਦੀ ਹੈ, ਜਿਹੜੀ ਕਿ ਅੱਜ ਦੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਨਹੀਂ ਹੈਗੀ।
ਹਾਂਜੀ।
ਉੱਥੇ ਜਾ ਕੇ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਕਾਲਜ ਜਿਹਦੇ ਵਿੱਚ ਤੁਹਾਨੂੰ ਲੱਗਦਾ ਕਿ ਫੀਸ ਅਫੋਰਡੇਬਲ ਹੈਗੀ ਹੈ, ਘੱਟ ਹੈਗੀ ਹੈ, ਉਹ ਤੁਸੀਂ ਚੇਂਜ ਕਰ ਸਕਦੇ। ਸੋ ਪੇਮੈਂਟ ਆਫਟਰ ਵੀਜ਼ਾ ਦੀ ਜਿਹੜੀ ਆਪਸ਼ਨ ਹੈਗੀ ਹੈ, ਇਹਦੇ ਵਿੱਚ ਬਿਲਕੁਲ ਹੀ ਜੈਨੂਅਨ ਹੈਗੀ ਹੈ। ਯੂ ਐਸ ਏ ਦੇ ਵਿੱਚ ਤੁਹਾਨੂੰ ਪਹਿਲਾਂ ਕੋਈ ਵੀ ਫੀਸ ਡਿਪੋਜ਼ਿਟ ਕਰਵਾਉਣ ਦੀ ਜ਼ਰੂਰਤ ਨਹੀਂ, ਸਿਰਫ ਔਰ ਸਿਰਫ ਤੁਸੀਂ ਆਪਣੇ ਫੰਡਸ ਦਿਖਾ ਕੇ ਆਪਣਾ ਵੀਜ਼ਾ ਹਾਸਿਲ ਕਰ ਸਕਦੇ ਹੋ, ਆਪਣੀ ਆਈ ਟਵੰਟੀ ਹਾਸਿਲ ਕਰ ਸਕਦੇ ਹੋ। ਜਦੋਂ ਇੰਟਰਵਿਊ ਤੁਹਾਡੀ ਹੁੰਦੀ ਹੈ ਤਾਂ ਇੰਟਰਵਿਊ ਤੋਂ ਬਾਅਦ ਜਦੋਂ ਤੁਹਾਨੂੰ ਵੀਜ਼ਾ ਮਿਲ ਜਾਂਦਾ ਹੈ, ਤੁਸੀਂ ਫਲਾਈ ਕਰਕੇ ਅਮਰੀਕਾ ਜਾ ਸਕਦੇ ਹੋ ਔਰ ਅਮਰੀਕਾ ਜਾਣ ਤੋਂ ਬਾਅਦ ਤੁਸੀਂ ਆਪਣੀ ਸਹੂਲਤ ਦੇ ਹਿਸਾਬ ਨਾਲ ਉੱਥੇ ਆਪਣੀ ਕਲਾਸਿਸ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਪਣੀ ਫੀਸ ਜਮ੍ਹਾਂ ਕਰਾ ਕੇ ਐਨਰੋਲ ਕਰ ਸਕਦੇ ਹੋ ਔਰ ਆਪਣੀ ਪੜ੍ਹਾਈ ਕੰਪਲੀਟ ਕਰ ਸਕਦੇ ਹੋ।
ਹੂੰ ਹੂੰ। ਹਾਂਜੀ। ਹਾਂਜੀ ਹਾਂਜੀ।
ਜੀ
ਜਿੱਦਾਂ ਸਰ ਕਿਸੇ ਨੇ ਕਮਿੰਗ ਇਨਟੇਕ ਲਈ ਜੇ ਅਪਲਾਈ ਕਰਨਾ ਹੋਵੇ ਤਾਂ ਉਹਦਾ ਪ੍ਰੋਸੈਸਿੰਗ ਟਾਈਮ ਕਿੰਨਾ ਹੈ ਵੀਜ਼ੇ ਦਾ?
ਜੀ ਪ੍ਰੋਸੈਸਿੰਗ ਟਾਈਮ ਇਹਦੇ ਵਿੱਚ ਐਕਚੁਅਲੀ ਡਿਪੈਂਡ ਕਰਦਾ ਹੈਗਾ ਤੁਹਾਡੀ ਫਸਟ ਤੁਹਾਡੀ ਆਈ ਟਵੰਟੀ 'ਤੇ ਡਿਪੈਂਡ ਕਰਦਾ।
ਹਾਂਜੀ।
ਜੇ ਤੁਹਾਡਾ ਕੰਸਲਟੈਂਟ ਅੱਛਾ ਹੈਗਾ, ਉਹਦੇ ਡਾਇਰੈਕਟ ਟਾਈਅਪਸ ਹੈਗੇ, ਜਿਸ ਤਰ੍ਹਾਂ ਵੀਬੀ ਵੀਜ਼ਾ ਦੇ ਬਹੁਤ ਸਾਰੀ ਯੂਨੀਵਰਸਿਟੀ ਦੇ ਨਾਲ ਡਾਇਰੈਕਟ ਟਾਈਅਪ ਹੈਗੇ, ਤਾਂ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਤੁਹਾਨੂੰ ਜਿਹੜੀ ਕਿ ਆਈ ਟਵੰਟੀ ਮਿਲ ਜਾਂਦੀ ਹੈ।
ਹੂੰ ਹੂੰ। ਹਾਂਜੀ।
ਫਿਰ ਉਸ ਤੋਂ ਬਾਅਦ ਜਿਹੜੀ ਤੁਹਾਡੀ ਇੰਟਰਵਿਊ ਦੀ ਪ੍ਰੀਪਰੇਸ਼ਨ ਜਿੰਨੀ ਦੇਰ 'ਚ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਹਾਡੀ ਇੰਟਰਵਿਊ ਦੀ ਡੇਟ ਮਿਲ ਜਾਂਦੀ ਹੈ।
ਹੂੰ ਹੂੰ।
ਉਹ ਵੀ ਵੀਬੀ ਵੀਜ਼ਾ ਉਸ ਦੇ ਵਿੱਚ ਵੀ ਮਾਹਿਰ ਹੈਗਾ, ਸੋ ਉਹ ਵੀ ਪੰਦਰਾਂ ਜਾਂ ਵੀਹ ਦਿਨ ਦੀ ਤੁਹਾਨੂੰ ਜਿਹੜੀ ਹੈਗੀ ਡੇਟ ਮਿਲਦੀ। ਸੋ ਓਵਰਆਲ ਤੁਸੀਂ ਲਗਾ ਕੇ ਚੱਲੋ ਕਿ ਇੱਕ ਜਾਂ ਡੇਢ ਮਹੀਨੇ ਦਾ ਜਿਹੜਾ ਪ੍ਰੋਸੈਸ ਹੈਗਾ, ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲੇ ਲੰਬਾ ਪ੍ਰੋਸੈਸ ਹੁੰਦਾ ਸੀ, ਲੇਕਿਨ ਹੁਣ ਕਿਉਂਕਿ ਬਹੁਤ ਪੋਜ਼ੀਟਿਵ ਹੈਗਾ ਯੂ ਐਸ ਏ ਤੁਹਾਨੂੰ ਵੀਜ਼ਾ ਦੇਣ ਦੇ ਵਿੱਚ, ਤਾਂ ਅੱਜ ਦੇ ਸਮੇਂ ਦੇ ਵਿੱਚ ਇੱਕ ਤੋਂ ਡੇਢ ਮਹੀਨਾ ਲੱਗਦਾ ਔਰ ਤੁਹਾਨੂੰ ਤੁਹਾਡਾ ਵੀਜ਼ਾ ਜਿਹੜਾ ਹੈਗਾ ਮਿਲ ਜਾਂਦਾ।
ਹਾਂਜੀ। ਹਾਂਜੀ।
ਜੀ
ਜਿਹੜੇ ਵੀ ਸਟੂਡੈਂਟਸ ਇੱਥੋਂ ਸਟੱਡੀ ਲਈ ਜਾਣਗੇ ਯੂ ਐਸ ਏ, ਕੀ ਉਹ ਅੱਗੇ ਜਾ ਕੇ ਪੀ ਆਰ ਅਪਲਾਈ ਕਰ ਸਕਦੇ ਨੇ?
ਜੀ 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 ਬਿਲਕੁਲ, ਇਹ ਸਭ ਤੋਂ ਵੱਡੀ ਅਪਡੇਟ ਆ ਜਿੱਥੇ ਡੋਨਲਡ ਟਰੰਪ ਨੇ ਇਹ ਕਿਹਾ ਕਿ ਮੈਂ ਜਿਹੜੇ ਹੈਗੇ ਆ ਪ੍ਰਵਾਸੀ ਕੱਢਾਂਗਾ ਉੱਧਰੋਂ ਜਿਹੜੇ ਇਲੀਗਲ ਰਹਿ ਰਹੇ ਨੇ।
ਹੂੰ ਹੂੰ। ਹਾਂਜੀ।
ਸੋ ਲੋਕਾਂ ਨੂੰ ਇਸ ਚੀਜ਼ ਨਾਲ ਕਨਫਿਊਜ਼ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਸਿਰਫ ਇਹ ਕਿਹਾ ਜਿਹੜੇ ਇਲੀਗਲ ਉੱਥੇ ਰਹਿ ਰਹੇ ਨੇ ਉਹਨਾਂ ਨੂੰ ਕੱਢਣਾ ਹੈਗਾ।
ਹਾਂਜੀ।
ਔਰ ਜਦੋਂ ਇੱਕ ਸਟੂਡੈਂਟ ਜਾਂਦਾ ਤਾਂ ਉਹ ਇੱਕ ਲੀਗਲ ਤੌਰ 'ਤੇ ਜਾ ਰਿਹਾ। ਔਰ ਖਾਸ ਕਰ ਟਰੰਪ ਦਾ ਇਹ ਬਿਆਨ ਹੈ ਕਿ ਜਿੰਨੇ ਵੀ ਇੱਥੋਂ ਸਟੂਡੈਂਟਸ ਜਾਣਗੇ ਉਹਨਾਂ ਲਈ ਪੀ ਆਰ ਦੀ ਆਪਸ਼ਨ ਅਸੀਂ ਹੋਰ ਰਾਹ ਅਸੀਂ ਹੋਰ ਆਸਾਨ ਕਰਾਂਗੇ।
ਹਾਂਜੀ।
ਸੋ ਅੱਜ ਅਗਰ ਕਿਸੇ ਲਈ ਅਗਰ ਪੀ ਆਰ ਦੀ ਆਪਸ਼ਨ ਜਾਂ ਗ੍ਰੀਨ ਕਾਰਡ the option U S A ਦੀ ਖੁੱਲ੍ਹੀ ਹੈ ਤਾਂ ਸਿਰਫ ਔਰ ਸਿਰਫ ਸਟੂਡੈਂਟਸ ਹੈਗੇ, ਸਟੂਡੈਂਟ ਨੂੰ ਵੱਡੀ ਗਿਣਤੀ ਦੇ ਵਿੱਚ ਵੀਜ਼ਾ ਦਿੱਤੇ ਜਾ ਰਹੇ ਨੇ। ਔਰ ਜਿਹੜੇ ਵੀ ਲੋਕ ਇੱਛੁਕ ਹੈਗੇ ਨੇ, ਜਿਹੜੇ ਵੀ ਸਟੂਡੈਂਟਸ ਇੱਛੁਕ ਹੈਗੇ ਨੇ ਕਿ ਅਸੀਂ ਬਾਹਰ ਸੈਟਲ ਹੋਣਾ, ਯੂ ਐਸ ਏ ਦੇ ਵਿੱਚ ਸੈਟਲ ਹੋਣਾ, ਤਾਂ ਅੱਜ ਦਾ ਸਮਾਂ ਮੈਨੂੰ ਲੱਗਦਾ ਬਹੁਤ ਜ਼ਿਆਦਾ ਵਧੀਆ ਹੈਗਾ।
ਹਾਂਜੀ। ਹਾਂਜੀ।
ਜੀ
ਤੇ ਸਰ, ਸਟੱਡੀ ਵੀਜ਼ੇ ਨੂੰ ਕੀ ਅਸੀਂ ਉੱਥੇ ਜਾ ਕੇ ਵਰਕ ਵੀਜ਼ਾ 'ਚ ਵੀ ਕਨਵਰਟ ਕਰ ਸਕਦੇ ਹਾਂ?
ਦੇਖੋ, ਸਟੱਡੀ ਵੀਜ਼ਾ ਦੇ ਵਿੱਚ ਤੁਸੀਂ ਨਾਲ ਦੀ ਨਾਲ ਵਰਕ ਵੀ ਕਰ ਸਕਦੇ ਹੋ ਔਰ ਜਦੋਂ ਤੁਹਾਡੀ ਸਟੱਡੀ ਫਿਨਿਸ਼ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਦਿੱਤਾ ਜਾਂਦਾ, ਜਿਹਦੇ ਵਿੱਚ ਤੁਸੀਂ ਆਪਣਾ ਕੰਮ ਕਰ ਸਕਦੇ ਹੋ।
ਹਾਂਜੀ।
ਔਰ ਜਿੰਨੀ ਦੇਰ ਤੁਹਾਡਾ ਕੰਮ ਚੱਲਦਾ ਰਹੇਗਾ ਉਨੀ ਦੇਰ ਤੁਹਾਡਾ ਵਰਕ ਜਿਹੜਾ ਹੈਗਾ ਵਰਕ ਵੀਜ਼ਾ ਐਕਸਟੈਂਡ ਹੁੰਦਾ ਰਹੇਗਾ ਔਰ ਅਲਟੀਮੇਟਲੀ ਜਦੋਂ ਤੁਹਾਡੇ ਪੁਆਇੰਟਸ ਪੂਰੇ ਹੋ ਜਾਣਗੇ ਤਾਂ ਤੁਹਾਨੂੰ ਪੀ ਆਰ ਮਿਲ ਜਾਏਗੀ।
ਹਾਂਜੀ। ਹਾਂਜੀ।
ਸੋ ਵਰਕ ਦੀ ਆਪਸ਼ਨ ਤਾਂ ਹਮੇਸ਼ਾ ਹੀ ਰਹੇਗੀ, ਕਿਉਂਕਿ ਵਰਕ ਤੋਂ ਬਗੈਰ ਇਹਨਾਂ ਕੰਟਰੀਜ਼ ਦੇ ਵਿੱਚ, ਕੋਈ ਵੀ ਵੈਸਟਰਨ ਕੰਟਰੀ ਹੈ, ਉਹਦੇ ਵਿੱਚ ਤੁਸੀਂ ਸਰਵਾਈਵ ਨਹੀਂ ਕਰ ਸਕਦੇ।
ਹਾਂਜੀ।
ਵਰਕ ਦਾ ਆਪਸ਼ਨ ਹਰੇਕ ਵੈਸਟਰਨ ਕੰਟਰੀ ਦੇ ਵਿੱਚ ਤੁਹਾਨੂੰ ਮਿਲੇਗਾ ਹੀ ਮਿਲੇਗਾ, ਚਾਹੇ ਫਿਰ ਕੈਨੇਡਾ ਕਿਉਂ ਨਾ ਹੋਏ, ਆਸਟ੍ਰੇਲੀਆ ਹੋਏ, ਯੂਕੇ ਹੋਏ ਜਾਂ ਫਿਰ ਯੂ ਐਸ ਏ ਹੋਏ।
ਹਾਂਜੀ। ਹੋਪ ਸੋ ਤੁਹਾਡੇ ਦਿਲ 'ਚ ਜਿੰਨੇ ਵੀ ਸੀਗੇ ਸਵਾਲ ਤੇ ਤੁਹਾਨੂੰ ਮਿਲ ਗਏ ਹੋਣਗੇ ਸਭ ਦੇ ਜਵਾਬ।
ਪਰ ਫਿਰ ਵੀ ਜੇ ਦਿਲ 'ਚ ਉਬਾਲੇ ਖਾਂਦੇ ਨੇ ਹੋਰ ਸਵਾਲ, ਤਾਂ ਤੁਸੀਂ ਡਾਇਰੈਕਟ ਵੀਬੀ ਵੀਜ਼ਾ ਕੰਸਲਟੈਂਟ ਨੂੰ ਕੰਸਲਟ ਕਰ ਸਕਦੇ ਹੋ। Thank you.